ਇੰਟਰਨੈਟ ਤੇ ਦੀਵਾਨ ਸੁਣਿਆ ਕਰੋ, ਗੁਰਬਾਣੀ ਦੇ ਅਰਥ ਪੜ੍ਹਿਆ ਕਰੋ, ਸਹਿਜ ਪਾਠ ਕਰਿਆ ਕਰੋ, ਗੁਰਬਾਣੀ ਦਾ ਚਾਨਣ ਹੋਵੇ, ਘਰ ਘਰ ਗੂੰਜਾਂ ਪੈਣ, ਸਤਿਗੁਰੂ ਕਿਰਪਾ ਕਰਨ। ਸਰਬ ਸੰਗਤਾਂ ਦਾ, ਪ੍ਰਬੰਧਕ ਵੀਰਾਂ ਦਾ, ਬਾਬਾ ਅਮਰੀਕ ਸਿੰਘ ਜੀ ਦਾ, ਭਾਈ ਤਰਨਜੀਤ ਸਿੰਘ ਜੀ ਦਾ, ਭਾਈ ਲਹਿਣਾ ਸਿੰਘ ਜੀ ਜਿਹੜੇ ਕੀਰਤਨ ਕਰਦੇ ਸੀ ਮੇਰੇ ਤੋਂ ਪਹਿਲਾਂ, ਬੜਾ ਸੋਹਣਾ ਕੀਰਤਨ ਕੀਤਾ ਉਹਨਾਂ ਨੇ ਅੱਜ। ਸੋ ਧੰਨਵਾਦ ਹੈ, ਉਹਨਾਂ ਨੇ ਵੀ ਇੱਥੇ ਆ ਕੇ ਬਹਿ ਤੇ ਗਏ, ਪਰ ਗਾਲਾਂ ਇਹਨਾਂ ਨੇ ਵੀ ਬਹੁਤ ਖਾਧੀਆਂ ਨੇ ਇਸ ਗੱਲ ਪਿੱਛੇ। ਕਹਿੰਦੇ ਤੂੰ ਉਧਰ ਰਲ ਗਿਆ ਬਾਬੇ ਨਾਲ, ਵੀ ਇਹ ਤੇ ਸਾਡਾ ਵੈਰੀ ਹੈ, ਕਹਿੰਦੇ ਤੂੰ ਉਹਦੇ ਨਾਲ ਬਹਿ ਗਿਆ ਜਾ ਕੇ। ਪਰ ਭਾਈ ਲਹਿਣਾ ਸਿੰਘ ਹੋਣੀਂ ਕਹਿੰਦੇ ਵੀ ਭਾਈ ਇਹ ਭਾਵੇਂ ਜਥੇਬੰਦੀ ਜਿਹੜੀ ਮਰਜ਼ੀ ਵਿੱਚ ਹੋਈਏ, ਪਰ ਸੱਚ ਤੇ ਸੱਚ ਹੀ ਹੈ। ਧੱਕਾ ਤੁਸੀਂ ਕਰਦੇ ਹੋ, ਇਹਦੇ 'ਚ ਕਿਹੜਾ ਕੋਈ ਸ਼ੱਕ ਹੈ? ਬੰਦੇ ਤੁਸੀਂ ਮਾਰਦੇ ਹੋ, ਇਹਦੇ ਵਿੱਚ ਕਿਹੜਾ ਕੋਈ? ਸਰਕਾਰਾਂ ਦੀਆਂ ਚਾਪਲੂਸੀਆਂ ਕਰਦੇ ਹੋ, ਇਹਦੇ ਵਿੱਚ ਕਿਹੜਾ ਕੋਈ? ਸਰਕਾਰ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਾਉਂਦੇ ਹੋ, ਇਹਦੇ ਵਿੱਚ ਕਿਹੜਾ ਕੋਈ? ਹਰ ਸਿੱਖ ਸਵੇਰੇ ਉੱਠ ਕੇ ਇਸ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਬੇਨਤੀ ਕਰਨੀ ਚਾਹੁੰਦਾ ਸਾਧ ਸੰਗਤ ਜੀ, ਸਵੇਰੇ ਇਸ਼ਨਾਨ ਕਰਕੇ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ ਇਹ ਪਰਿਵਾਰ ਦੀ। ਲਓ, ਲਓ, ਇਹ ਸ਼ੱਕ ਹੈ ਕੋਈ? ਸਰਕਾਰਾਂ ਦੀਆਂ ਚਾਪਲੂਸੀਆਂ ਕਰਦੇ ਹੋ, ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਸਰਕਾਰ ਰੱਬ ਦੇ, ਉਹ ਮਾਲਕ ਦੇ ਦਰ ਦੇ ਕੂਕਰ ਬਣਨਾ ਸੀ, ਵੇਟਰ ਬਣੇ ਫਿਰਦੇ ਹੋ, ਇਹਨਾਂ ਸਰਕਾਰਾਂ ਅੱਗੇ ਚੁੱਕੀ ਫਿਰਦੇ ਹੋ ਥਾਲੀਆਂ, ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਆਪਣੇ ਕੋਲੋਂ ਬਣਾਈਆਂ ਗੱਲਾਂ ਨਹੀਂ, ਦੁਨੀਆ ਜਾਣਦੀ ਹੈ, ਦੁਨੀਆ, ਬੱਚਾ ਬੱਚਾ ਜਾਣਦਾ ਹੈ। ਇਹਦੇ 'ਚ ਸ਼ੱਕ ਕੋਈ ਨਹੀਂ, ਇਹ ਝੂਠ ਨਹੀਂ, ਇਹ ਸੱਚ ਹੈ। ਤੇ ਸੱਚ ਸੁਣੋ, ਬਾਬਾ ਜਰਨੈਲ ਸਿੰਘ ਵਰਗਿਆਂ ਦੀਆਂ ਫੋਟੋਆਂ ਦੇ ਪਿੱਛੇ ਨਾ ਲੁਕੋ। ਉਹ ਉਹੀ ਸੀ ਸੂਰਮਾ। ਜੇ ਕੋਈ ਮੈਨੂੰ ਪੁੱਛੇ ਨਾ ਤੇਰਾ ਕੱਦ ਕਿੰਨਾ ਹੈ, ਮੈਂ ਇਹ ਨਹੀਂ ਕਹਿ ਸਕਦਾ ਵੀ ਮੇਰੇ ਪਿਓ ਦਾ ਕੱਦ 6 ਫੁੱਟ ਹੈ, ਮੈਨੂੰ ਆਪਣਾ ਦੱਸਣਾ ਪੈਣਾ। ਤੇ ਜੇ ਕੋਈ ਪੁੱਛੇ ਨਾ ਵੀ ਤੂੰ ਕੀ ਕੀਤਾ, ਸਾਡੀ ਜਥੇਬੰਦੀ 'ਚ ਫਲਾਣਾ ਮਹਾਂਪੁਰਸ਼ ਹੋਇਆ, ਫਲਾਣੇ ਸ਼ਹੀਦ ਹੋਏ, ਫਲਾਣੇ ਸ਼ਹੀਦ ਹੋਏ, ਅਗਲਾ ਕਹਿੰਦੇ ਕਰ ਪਰੇ, ਉਹ ਸ਼ਹੀਦ ਹੋਏ, ਉਹਨਾਂ ਦਾ ਸਤਿਕਾਰ ਕਰਦੇ ਆ, ਕਰਦੇ ਰਵਾਂਗੇ। ਓਏ ਤੂੰ ਤੇ ਵੇਟਰ ਹੀ ਹੈ ਨਾ। ਤੂੰ ਕੀ ਕੀਤਾ, ਗੱਲ ਆਪਣੀ ਕਰ, ਤੂੰ ਕੀ ਕੀਤਾ? ਉਹ ਤੇ ਸੂਰਮੇ ਸੀ, ਇਹਦੇ 'ਚ ਸ਼ੱਕ ਕੋਈ ਨਹੀਂ। ਪਰ ਬਾਬਾ ਜਰਨੈਲ ਸਿੰਘ ਦਾ ਨਾਂ ਲੈ ਕੇ ਲੋਕਾਂ ਨਾਲ ਗੁੰਡਾਗਰਦੀਆਂ ਨਾ ਕਰੋ। ਉਹ ਬਾਬਾ ਬਾਬਾ ਹੀ ਸੀ, ਉਹਦਾ ਨਾਂ ਲੈ ਕੇ।